ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਪਾਲ ਸਿੰਘ ਅਮਰੀਕਾ ਤੋਂ ਕੋਈ ਬੇਨਤੀਆਂ ਕਰਦਾ, ਜਿਸ ਤਰ੍ਹਾਂ ਜੀ ਆਪਣਾ ਪ੍ਰੋਜੈਕਟ ਆਪਣਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਦੀਆਂ ਵੀ ਆਪਾਂ ਵੀ ਸਾਖੀਆਂ ਦਾ ਸ਼ੁਰੂ ਕੀਤਾ ਹੋਇਆ ਜੀ। ਸਾਖੀਆਂ ਵੀ ਆਪਾਂ ਉਹ ਦੇ ਰਹੇ ਹਾਂ ਜੀ, ਮੈਂ ਉਸ ਤੋਂ ਸਾਖੀਆਂ ਦੇ ਦੇ ਰਿਹਾ ਜਿਸ ਜਿਹੜੀ ਸਾਖੀਆਂ ਵੀ ਪ੍ਰੂਫ ਦੇ ਨਾਲ ਹੋਣ ਜੀ, ਪ੍ਰੂਫ ਦੇ ਜਿਹਦੇ ਚ ਵੱਧ ਤੋਂ ਵੱਧ ਟੈਲੀਫੋਨ ਨੰਬਰ ਦਿੱਤੇ ਜਾਣ, ਤੇ ਜਿਹਨੇ ਜਿਹੜੇ ਹੈਗੇ ਆ ਵੀ ਲੋਕ ਵੀ ਸ਼ਰਧਾ ਨੂੰ ਤਾਂ ਲੋੜ ਹੀ ਨਹੀਂ, ਪਰ ਕਈ ਨਿਸ਼ਰਧਕ ਬੰਦੇ ਵੀ ਹੁੰਦੇ ਆ ਜੀ, ਉਹਨਾਂ ਨੂੰ ਫਿਰ ਲੋੜ ਹੁੰਦੀ ਆ। ਉਹ ਫਿਰ ਉਹ ਚਾਹੁੰਦੇ ਹੁੰਦੇ ਆ ਵੀ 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 ਅਸੀਂ ਇਨਕੁਆਇਰੀ ਕਰੀਏ, ਉਹਨਾਂ ਲਈ ਖੁੱਲ੍ਹੀ ਛੁੱਟੀ ਆ ਵੀ ਉਹਨਾਂ ਨੂੰ ਬਾਹਲੀ ਮਿਹਨਤ ਕਰਨ ਦੀ ਲੋੜ ਨਹੀਂ, ਉਹਨਾਂ ਨੂੰ ਅਸੀਂ ਨਾ ਵੀ ਵੀ ਆਪਾਂ ਦੇ ਰਹੇ ਹਾਂ, ਟੈਲੀਫੋਨ ਨੰਬਰ ਦੇ ਰਹੇ ਹਾਂ, ਜੋ ਆਪੇ ਫੋਨ ਕਰਕੇ ਪਤਾ ਕਰ ਲਓ। ਹਾਂਜੀ, ਇਹ ਬੇਨਤੀ ਹੈ। ਜਿਹੜੀ ਅੱਜ ਦੀ ਸਾਖੀ ਹੈ ਜੀ, ਆਪਣੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰਿਆਂ ਤੋਂ ਬਰਸਾਏ ਮਹਾਂਪੁਰਸ਼ ਵੀ ਬਾਬਾ ਕੁੰਦਨ ਸਿੰਘ ਜੀ ਦੀ ਦੀ ਸਾਖੀ ਹੈ ਜੀ। ਉਹ ਬਾਬਾ ਕੁੰਦਨ ਸਿੰਘ ਦਾ ਭਰਾ ਜਾਂ ਛੋਟਾ ਭਰਾ ਸੀਗਾ ਵੀ ਸਰਦਾਰ ਅਤਰ ਸਿੰਘ, ਤੇ ਉਹ ਮੋਹਾਲੀ ਚੰਡੀਗੜ੍ਹ ਰਹਿੰਦੇ ਸੀ, ਰਹਿੰਦੇ ਹੁਣ ਵੀ ਰਹਿੰਦੇ ਆ, ਪਰਿਵਾਰ ਸਾਰਾ ਰਹਿੰਦੇ ਆ, ਤੇ ਉੱਥੇ ਰਹਿੰਦੇ ਸੀ। ਤੇ ਉਹਨਾਂ ਦਾ ਨੌਜਵਾਨ ਲੜਕਾ ਜਿਹੜਾ ਸੀਗਾ, ਲੜਕਾ ਹਰਜੀਤ ਸਿੰਘ ਵੀ ਉਹ ਸਵਰਗਵਾਸ ਹੋ ਗਿਆ ਸੀ ਤੇ ਪਰਿਵਾਰ ਨੇ ਨਾਨਕਸਰ ਆਉਣਾ ਛੱਡਤਾ ਸੀਗਾ। ਫਿਰ ਬਾਬਾ ਕੁੰਦਨ ਸਿੰਘ ਜੀ ਨੇ ਫਿਰ ਉਹਨੂੰ ਸੱਦਿਆ ਤੇ ਉਹ ਵੀ ਲੜਕਾ ਉਹਨੂੰ ਦਿਖਾਇਆ, ਕਿਸ ਤਰ੍ਹਾਂ ਦਿਖਾਇਆ ਉਹ ਮੈਂ ਦੱਸਦਾ। ਗੁਰਬਾਣੀ ਜੀ ਤੋਂ ਕਹਾਉਂਦੇ ਜੀ, ਕਰ ਸੰਗਤ ਤੂੰ ਸਾਧ ਕੀ ਅੜਸਠ ਤੀਰਥ ਨਾਉ, ਕਰ ਸੰਗਤ ਤੂੰ ਸਾਧ ਕੀ ਅੜਸਠ ਤੀਰਥਾਂ, ਜਿਉ ਪ੍ਰਾਨ ਮਨ ਤਨ ਹਰੇ ਸਾਚਾ ਏ ਸੁਆਉ, ਜਿਉ ਪ੍ਰਾਨ ਮਨ ਤਨ ਹਰੇ ਸਾਚਾ ਏ ਸੁਆਉ। ਇੱਥੇ ਮਿਲ ਵਡਿਆਈਆਂ, ਇੱਥੇ ਮਿਲ ਵਡਿਆਈਆਂ, ਦਰਗਹਿ ਪਾਵੇ ਥਾਂ। ਸੰਤਾਲੀ ਅੰਗ ਤੇ ਵੀ ਸਾਧੂਆਂ ਦੀ ਸੰਗਤ ਕਰਨਾ ਵੀ ਇੰਨਾ ਕੋ ਫਰਕ ਪੈਂਦਾ। ਅੱਜ ਦੇਖੋ, ਅੱਜ ਹੱਥਾਂ ਤੇ ਸਰੋਂ ਜੰਮਦੀ ਦਿਖ ਦਿਖਾਊਂਗਾ ਜੀ, ਦੇਖੋ। ਹੂੰ ਮਿਸਾਲ ਮਿਲਣੀ ਬਹੁਤ ਮੁਸ਼ਕਲ ਹੈ ਜੀ। ਤੇ ਫਿਰ ਇਹ ਵੀ ਇੱਕ ਪੜ੍ਹੇ ਲਿਖੇ ਪਰਿਵਾਰ ਦੀ ਸਾਖੀ ਹੈ ਜੀ। ਉਹ ਤੇ ਹਰਜੀਤ ਸਿੰਘ ਦਾ ਭਰਾ ਜਿਹੜਾ ਸੀ ਡਾਕਟਰ ਪਰਵਿੰਦਰ ਸਿੰਘ, ਉਹ ਵਾਈਸ ਚਾਂਸਲਰ ਜੀ ਆਪਣਾ ਵਾਰਾ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਉਹਦਾ ਮੈਂ ਟੈਲੀਫੋਨ ਨੰਬਰ ਦਊਂਗਾ, ਉਹਨਾਂ ਦਾ ਪਰਿਵਾਰ ਦਾ ਸਭ ਕੁਝ ਦਊਂਗਾ। ਤੇ ਦੂਜੇ ਸਰਦਾਰ ਸੁਖਦੇਵ ਸਿੰਘ ਆ, ਮੈਨੂਫੈਕਚਰ ਇੰਜੀਨੀਅਰ ਹੈ ਜੀ ਅਮਰੀਕਾ ਦੇ ਵਿੱਚ, ਉਹਨਾਂ ਦਾ ਵੀ ਟੈਲੀਫੋਨ ਨੰਬਰ ਦਊਂਗਾ ਜੀ। ਤੇ ਬਾਬਾ ਕੁੰਦਨ ਸਿੰਘ ਜੀ ਫਿਰ ਆਪਾਂ ਦੱਸੀ ਜੀ, ਜਦੋਂ ਬਾਬਾ ਕੁੰਦਨ ਸਿੰਘ ਜੀ ਜਨਮ ਦਿਨ ਤੇ ਨਾ ਬਾਬਾ ਜੀ ਦੇ ਵੀ ਦਮਦਮਾ ਸਾਹਿਬ ਬਾਬਾ ਜੀ ਅਵਤਾਰ ਦਿਵਸ ਦੇ ਉੱਤੇ ਜਦੋਂ ਅਰਦਾਸ ਕਰਦੇ ਹੁੰਦੇ ਸੀ, ਭੋਗਾਂ ਦੀ ਆਰੰਭਤਾ ਦੀ ਅਰਦਾਸ ਕਰਦੇ ਹੁੰਦੇ ਸੀ, ਉਹ ਬੜੇ ਖੁਸ਼ ਹੋ ਕੇ ਕਰਦੇ ਸੀ। ਤਾਂ ਵੀ ਅਰਦਾਸ ਕਰਦੇ, ਧੰਨ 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 ਜਿਨ ਆਇਆ ਜਿਸ ਪ੍ਰਸਾਦ ਸਭ ਜਗਤ ਰਹਿ, ਜਨ ਨਾਨਕ ਏਸ ਜਨ ਕੇ ਸੰਗ ਚਿਤ ਆਵੇ ਨਾ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ, ਸਦਾ ਨਮਸਕਾਰ। ਇਹ ਦੋ ਸੌ ਚੁਰਾਨਵੇਂ ਅੰਕ 'ਚ ਹੈ ਜੀ, ਹਨਾ। ਇਹ ਕੁੰਦਨ ਸਿੰਘ ਬਾਬਾ ਕੁੰਦਨ ਸਿੰਘ ਪੜ੍ਹਦੇ ਹੁੰਦੇ ਸੀ ਤੇ ਨਾਮ ਉਹਨਾਂ ਕੋਲੋਂ ਨਾ ਬਾਬਾ ਜੀ ਦਾ ਨਾਮ ਲੈਣਾ ਬੜਾ ਮੁਸ਼ਕਲ ਹੋ ਜਾਂਦਾ ਸੀ, ਨਾਮ ਬਹੁਤ ਘੱਟ ਲੈਂਦੇ ਸੀ। ਤੇ ਜੇ ਆਰੰਭਤਾ ਦੀ ਅਰਦਾਸ ਵੇਲੇ ਨਾ ਬਹੁਤ ਖੁਸ਼ੀ ਦੇ ਵਿੱਚ ਚਾਰ ਵਾਰੀ ਨਿਹਾਲ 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 ਕਹਿੰਦੇ ਸੀ।
ਤੇ ਕਰਦੇ ਸੀ, ਖੁਸ਼ੀ ਪ੍ਰਗਟਾਉਂਦੇ ਸੀ। ਜਦੋਂ ਭੋਗਾਂ ਦੀ ਅਰਦਾਸ ਹੁੰਦੀ ਸੀ, ਭੋਗੇ ਬੈਰਾਗ ਦੇ ਵਿੱਚ ਜੀ, ਮੈਂ ਆਪਣੇ ਨੂੰ ਉਹਨਾਂ ਦਾ ਆਪਣਾ ਹਜ਼ੂਰੀ ਸੇਵਕ ਸੀ ਆਪਣਾ ਗੁਰਮੀਤ ਸਿੰਘ ਤੇ ਸਾਡੇ ਕੋਲ ਰਹਿੰਦੇ ਜੀ, ਉਹਨਾਂ ਦੇ ਵੀ ਉਹਨੂੰ ਪਤਾ ਜੀ ਸਾਰੇ ਵੀ ਆਪਣਾ ਉਹ ਮਤਲਬ ਬਾਬਾ ਸੇਵਾ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੁਖਦੇਵ ਸਿੰਘ ਪੁੱਛ ਵਾਲੇ, ਇਹ ਸਾਰੇ ਪੁਰਾਣੇ ਆ ਜੀ, ਇਹਨਾਂ ਨੂੰ ਸਭ ਨੂੰ ਪਤਾ ਜੀ। ਤੇ ਬਾਬਾ ਜੀ ਦੇ ਬੈਰਾਗ ਦੇ ਵਿੱਚ ਭੋਗਾਂ ਦੀ ਅਰਦਾਸ ਵੇਲੇ ਰੋਣ ਲੱਗ ਪੈਂਦੇ, ਨੇਤਰ ਚੋਂ ਨੀਣ ਬਹਾ ਲੈਂਦੇ ਸੀ, ਅਰਦਾਸ ਹੁੰਦੀ ਸੀ, ਬਹੁਤ ਔਖੇ ਔਖੇ ਅਰਦਾਸ ਕਰਦੇ ਸੀ ਬੈਰਾਗ 'ਚ। ਤੇ ਸਾਜਣ ਸਾਜਣ ਤੇਰੇ ਚਰਨ ਕੀ ਹੋਏ ਹੋ ਰਹਾ ਸਦ ਧੂਰ, ਸਾਜਣ ਤੇਰੇ ਚਰਨ ਕੀ ਹੋ ਰਹਾ ਸਦ ਧੂਰ, ਨਾਨਕ ਸਰਨ ਤੁਹਾਰੀਐ ਪੇਖੋ ਸਦਾ ਹਜੂਰ, ਨਾਨਕ ਸਰਨ ਤੁਹਾਰੀਐ ਪੇਖੋ ਸਦਾ ਹਜੂਰ। ਨੌ ਸੌ ਨੜਿੰਨਵੇਂ, ਨੌ ਸੌ ਉਣਾਨਵੇਂ ਅੰਕ ਦੇ ਵਿੱਚ ਆਉਂਦਾ, ਸਾਹਿਬ ਦੇ ਸਾਜਣ ਦੇ ਮੁਰਸ਼ਿਦ ਦੀ ਯਾਦ ਵਿੱਚ ਹੁੰਦਾ ਜੀ। ਜਦ ਬਾਗ ਵਿੱਚ ਬਾਬਾ ਜੀ ਦੇ ਬਚਨ ਸ਼ੁਰੂ ਕਰਦੇ ਸੀ ਬਾਬਾ ਕੁੰਦਨ ਸਿੰਘ ਜੀ, ਤੇ ਵੀ ਉਹਨਾਂ ਦੇ ਸ਼ੁਰੂ ਕਰਦੇ ਸੀ ਦੇਹਰਾਦੂਨ ਤੇ ਕਰਦੇ ਸੀ, ਬਾਬਾ ਜੀ ਦਾ ਕਿਸ ਤਰ੍ਹਾਂ ਸਮਾਂ ਬਿਤਾਇਆ, ਹੋਰ ਬਚਨ ਬਾਬਾ ਈਸ਼ਰ ਸਿੰਘ ਜੀ ਬਾਰੇ ਸ਼ੁਰੂ ਕਰਦੇ, ਪਰ ਉਹਨਾਂ ਨੇ ਕਦੇ ਵੀ ਕਦੇ ਵੀ ਬਚਨ ਦੀ ਸਮਾਪਤੀ ਨਹੀਂ ਸੀ ਕੀਤੀ। ਕਿਉਂ ਨਹੀਂ ਸੀ ਕੀਤੀ? ਬੈਰਾਗ ਚ ਆ ਜਾਂਦੇ ਸੀ, ਬੈਰਾਗ ਚ ਆ ਜਾਂਦੇ ਸੀ ਬਾਬਾ ਜੀ, ਬਚਨ ਸ਼ੁਰੂ ਕਰਦੇ ਕਿ ਸਮਾਪਤੀ ਨਹੀਂ ਸੀ ਕੀਤੀ। ਹਾਂਜੀ, ਤੇ ਬੈਰਾਗ ਚ ਆ ਜਾਂਦੇ। ਬੈਰਾਗ ਇਹ ਹੀ ਹੈ, ਇੰਨੀ ਵੱਡੀ ਚੀਜ਼ ਹੈ ਜੀ ਬੈਰਾਗ ਦੇ ਵਿੱਚ। ਦੇਖੋ ਆਉਂਦੇ ਹਮੇਸ਼ਾ ਉਹੀ ਬੰਦਾ, ਉਹੀ ਮਹਾਂਪੁਰਸ਼ ਸਫਲ ਹੁੰਦੇ ਆ ਜੀ ਜਿਹੜੇ ਆਪਦੇ ਜਿਹੜਾ ਜੀਵਨ ਆਪਦੇ ਬੈਰਾਗ ਦੇ ਵਿੱਚ ਵੀ ਬਿਨ ਸਾਧੂ ਜੀਵਨ ਤੇ ਉਹਦੇ ਸਾਰਾ ਉਹਨਾਂ ਦੇ ਬੈਰਾਗ ਦੇ ਵਿੱਚ ਜਿਹੜਾ ਆਉਣਾ ਤਾਂ ਬਹੁਤ ਮੁਸ਼ਕਲ ਹੁੰਦਾ ਜੀ। ਪਾਰਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਪਾਰਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨੇ ਹਾਰਾ, ਚਰਨ ਧੂੜ ਤੇਰੇ ਸੇਵਕ ਮੰਗੇ, ਤੇਰੇ ਦਰਸ਼ਨ ਕੋ ਬਲਿਹਾਰਾ। ਸਤਿ ਸੁਣੋ ਜੀ, ਚਰਨ ਧੂੜ ਤੇਰੇ ਤੇਰੇ ਸੇਵਕ ਮੰਗੇ, ਚਰਨ ਧੂੜ ਤੇਰੇ ਸੇਵਕ ਮੰਗੇ, ਤੇਰੇ ਦਰਸ਼ਨ ਕੋ ਬਲਿਹਾਰਾ। ਇਹ ਹੁੰਦੇ ਜੀ ਕਰ। ਮੈਂ ਦਰਸ਼ਨ ਕਰਦਾ ਉੱਨੀ ਸੌ ਤਰੇਹਠ ਤੋਂ ਲੈ ਕੇ ਉੱਨੀ ਸੌ ਸਤੱਤਰ ਤੱਕ ਦਾ, ਜਦੋਂ ਮੈਂ ਇੰਗਲੈਂਡ ਆਉਣਾ ਸੀ ਉਦੋਂ ਤੱਕ ਮੈਂ ਦਰਸ਼ਨ ਕਰਦਾ ਰਿਹਾ। ਬਾਬਾ ਕੁੰਦਨ ਸਿੰਘ ਜੀ ਭੋਗ ਲਾਉਣ ਹੁੰਦੇ ਸੀ ਤੇ ਉੱਥੇ ਵੀ ਭੋਗ ਲਾਉਣ ਵੀ ਸੱਚਖੰਡ ਵਿੱਚ ਵੀ ਥਾਲ ਲਾਉਂਦੇ ਸੀ, ਵੀ ਉੱਥੇ ਜਦੋਂ ਅੰਦਰ ਜਾਂਦੇ ਸੀ ਵੀ ਥਾਲ ਲੈ ਕੇ ਜਾਂਦੇ ਸੀ, ਲਾਉਂਦੇ ਸੀ ਉੱਥੇ ਸੱਚਖੰਡ ਦਾ, ਸੱਚਖੰਡ ਦੇ ਵਿੱਚ ਸਤਨਾਮ ਦਾ ਬਾਜਾ ਦੇ ਕੇ, ਵੀ ਬਾਜਾ ਦੇ ਕੇ ਅੰਦਰ ਥਾਲ ਰੱਖਦੇ ਸੀ, ਅਰਦਾਸ ਕਰਦੇ ਸੀ, ਸੱਚੇ ਪਾਤਸ਼ਾਹ ਹੁਣ ਤੁਸੀਂ ਛਕੋ। ਤੇ ਵੀ ਉਹ ਤੋਂ ਬਾਅਦ ਵੀ ਆਪਣਾ ਮੈਂ ਥੋੜ੍ਹਾ ਜਿਹਾ ਨਾ ਰੁਮਾਲਾ ਚੱਕ ਕੇ ਨਾ ਆਪ ਬਾਹਰ ਆ ਜਾਂਦੀ ਸੀ, ਬਾਹਰ ਬਹਿ ਜਾਂਦੀ ਸੀ ਸੱਚਖੰਡ ਤੋਂ ਬਾਹਰ। ਮੈਂ ਦਰਸ਼ਨ ਕਰਦਾ ਰਿਹਾ ਜੀ। ਫਿਰ ਉੱਥੇ ਸਾਰਾ ਜਪਜੀ ਸਾਹਿਬ ਦਾ ਪਾਠ ਉਹਨਾਂ ਨੇ ਆਪ ਬਹਿ ਕੇ ਕਰਨਾ। ਉਦੋਂ ਬਾਅਦ ਫਿਰ ਅਰਦਾਸ ਕਰਨੀ, ਅਰਦਾਸ ਕਰਕੇ ਫਿਰ ਸਤਨਾਮ ਬਾਜਾ ਦੇ ਕੇ ਫਿਰ ਥਾਲ ਚੱਕਣਾ, ਫਿਰ ਥਾਲ ਚੱਕ ਕੇ ਫਿਰ ਬਾਬਾ ਜੀ ਆਸਣ ਤੇ, ਬਾਬਾ ਜੀ ਸ਼੍ਰੀ ਮਹਾਰਾਜ ਦੇ ਆਸਣ ਤੇ ਆਪ ਲੈ ਕੇ ਆਉਂਦੇ ਸੀ, ਇੱਥੇ ਥਾਲ ਲੈ ਕੇ ਆਉਂਦੇ ਸੀ। ਇਹ ਵੀ ਵੀ ਆਪਣਾ ਇਹੀ ਕਰ ਦਿੰਦੇ ਸੀ। ਇੱਕ ਵਾਰੀ ਦਾ ਜ਼ਿਕਰ ਹੈ ਜੀ, ਇੱਕ ਨਾ ਅਮਰੀਕਾ ਚ ਰਹਿੰਦੇ ਜੀ ਬੀਬੀ ਰੁਪਿੰਦਰ ਕੌਰ, ਰਿੰਪੀ ਕਹਿੰਦੇ ਜੀ ਉਹਨਾਂ, ਤੇ ਸਾਡੇ ਨਾਲ ਆਉਣ ਜਾਣੇ ਦੇ ਚੰਗੇ ਸੰਬੰਧ ਜੀ।
ਤੇ ਉਹ- ਉਹਨਾਂ ਦੇ ਪਰਿਵਾਰ ਚ ਨਾ ਬਾਬਾ ਜੀ ਬਹੁਤ ਸ਼ਰਧਾ ਵਾਲੇ ਪਰਿਵਾਰ ਹੈ ਜੀ ਆਪਣੇ, ਤੇ ਕੋ- ਪਿੰਡ ਕੌਂਕੇ ਕਲਾਂ ਤੋਂ ਪਰਿਵਾਰ, ਪਰ ਇਹ ਮਾਤਾ ਬੀਬੀ ਹੈਗੀ ਉੱਥੋਂ ਅੰਮ੍ਰਿਤਸਰ ਤੋਂ ਜੀ, ਡਾਕਟਰ ਜੈਰਾਮ ਸਿੰਘ ਦੇ ਰਿਸ਼ਤੇਦਾਰ ਨੇ। ਤੇ ਇਹਨਾਂ ਨੇ ਬੀਬੀ ਰਿੰਪੀ ਨੇ ਜੀ ਚ- ਚਿੱਟਾ ਜੋੜਾ ਅਮਰੀਕਾ ਤੋਂ ਲਿਆ ਜੀ, ਬਹੁਤ ਕੀਮਤੀ ਜੋੜਾ ਲਿਆ ਵੀ ਆਪਣੇ ਲਈ ਕੀਮਤੀ ਜੋੜਾ ਲੈ ਕੇ ਬੀਬੀ ਨੇ ਵੀ, ਮੈਂ ਉਹਦਾ ਬੀਬੀ ਦਾ ਫੋਨ ਨੰਬਰ ਵੀ ਦਿੰਦਾ। ਬੀਬੀ ਨੇ ਲਿਆ ਚਿੱਟਾ ਜੋ- ਜੋੜਾ ਲੈ ਕੇ, ਕਿ ਬਾਬਾ ਜੀ ਚਿੱਟਾ ਜੋੜਾ ਪਹਿਨਦੇ ਹੁੰਦੇ ਸੀ। ਤੇ ਵੀ ਉੱਥੇ ਗਏ ਤਾਂ ਵੀ ਇਹਨਾਂ ਨੇ ਚਿੱਟਾ ਜੋੜਾ ਬਾਬਾ ਜੀ ਕੋਲ ਭੁਗਤਾਇਆ ਤੇ ਵੀ ਬਾਬਾ ਕੁੰਦਨ ਸਿੰਘ ਜੀ ਕਹਿੰਦੇ ਵੀ ਇਹ ਤੁਹਾਡੇ ਲਈ ਲੈ ਕੇ ਆਏ। ਉਹ ਦੇਖਣ ਲੱਗ ਗਿਆ, ਉਹ ਕਹਿੰਦੇ ਨਾ ਜੀ ਬੀਬਾ, ਅਸੀਂ ਨਹੀਂ ਲੈਣਾ ਚਿੱਟਾ। ਕਹਿੰਦੇ ਚਿੱਟਾ ਚੋਲਾ, ਕਹਿੰਦੇ ਮੇਰੇ ਮੁਰਸ਼ਿਦ ਬਾਬਾ ਈਸ਼ਰ ਸਿੰਘ ਜੀ ਪਹਿਨਦੇ ਹੁੰਦੇ ਸੀ, ਕਹਿੰਦੇ ਮੈਂ ਨਹੀਂ ਇਹਨਾਂ ਦਾ ਰੀਸ ਕਰਨੀ। ਉਹਨਾਂ ਨੇ ਚੋਲਾ ਨਹੀਂ ਪਹਿਨਿਆ। ਫਿਰ ਉਹ ਕਹਿੰਦੇ ਕੀ ਕੀ ਕਰੀਏ ਜੀ? ਫਿਰ ਕਹਿੰਦੇ ਬਾਬਾ ਜੀ ਆਸਣ ਤੇ ਲੈ ਕੇ ਜਾ। ਫਿਰ ਉਹ ਬੀਬੀ ਰੁਪਿੰਦਰ ਜਿਹੜੀ ਸੀ ਬਾਬਾ ਬਾਬਾ ਜੀ ਆਸਣ ਤੇ ਲੈ ਕੇ ਆਈ, ਉੱਥੇ ਭਾਈ ਜੀਤਾ ਸਿੰਘ ਕੋਲ ਵੀ ਵੀ ਉੱਥੇ ਭੁਗਤਾ ਕੇ ਆਈ ਸੀ। ਬੀਬੀ ਦਾ ਫੋਨ ਨੰਬਰ ਪੁੱਛ ਕੇ ਜੀ ਪੰਜ ਸੌ ਦਸ, ਅਮਰੀਕਾ ਦਾ ਜੀ, ਪੰਜ ਸੌ ਦਸ ਸੱਤ ਸੌ ਇਕਿਆਸੀ ਅਠਾਸੀ ਜ਼ੀਰੋ ਛੇ, ਪੰਜ ਜ਼ੀਰੋ ਇੱਕ ਸੱਤ ਅੱਠ ਇੱਕ ਅੱਠ ਅੱਠ ਜ਼ੀਰੋ ਛੇ ਇਹ ਫੋਨ ਨੰਬਰ ਹੈ। ਝੋਲੜਾਂ ਤੇ ਉਹਨਾਂ ਨੇ ਖਾਸ ਧਿਆਨ ਦਿੱਤਾ ਜੀ ਬਾਬਾ ਕੁੰਦਨ ਸਿੰਘ ਜੀ। ਉਹ ਚਾਹੁੰਦੇ ਸੀ ਵੀ ਝੋਲੜਾਂ ਵੀ ਸੋਨੇ ਦੀ ਬਣ ਜੇ, ਕਹਿੰਦੇ ਮੇਰੇ ਮੁਰਸ਼ਿਦ ਦੀ ਨਗਰੀ ਸੋਨੇ ਦੀ ਬਣ ਜੇ। ਹਮੇਸ਼ਾ ਹੀ ਉਹਨਾਂ ਦੇ ਇਹ ਸੀ। ਝੋਲੜਾਂ ਦਾ ਕੋਈ ਵੀ ਚਲਾ ਗਿਆ, ਸਾਰੇ ਉਹਨਾਂ ਨੇ ਝੋਲੀਆਂ ਭਰੀਆਂ ਵੀ ਵੀ ਸਭ ਬੰਦੇ ਵੀ ਜਿੰਨੇ ਵੀ ਜਾਂਦੇ ਸੀ ਸਾਨੂੰ ਮੈਨੂੰ ਮੈਂ ਕਹਿੰਦੇ ਸੀ ਵੀ ਮੁਰਸ਼ਿਦ ਦੀ ਨਗਰ ਹੈ, ਮੈਂ ਵੀ ਵੱਧ ਤੋਂ ਵੱਧ ਸੋਨੇ ਦੀ ਬਣੇ ਨਗਰ, ਇਹ ਉਹਨਾਂ ਦੀ ਸੀ। ਹਾਂਜੀ, ਉਹ ਜਿਵੇਂ ਗੁਰਬਾਣੀ ਚ ਆਉਂਦਾ ਜੀ, ਧੰਨ ਸੋ ਤੇਰਾ ਥਾਨ ਜਿੱਥੇ ਤੂੰ ਬੁੱਠਾ, ਧੰਨ ਸੋ ਤੇਰਾ ਥਾਨ ਜਿੱਥੇ ਤੂੰ ਬੁੱਠਾ, ਧੰਨ ਸੋ ਤੇਰੇ ਭਗਤ ਜਿੰਨੀ ਜਿਨੀ ਸੱਚ ਤੂੰ ਡਿੱਠਾ, ਧੰਨ ਸੋ ਤੇਰੇ ਭਗਤ ਸ- ਜਿਨੀ ਸੱਚ ਤੂੰ ਡਿੱਠਾ। ਇਹ ਨੌ ਸੌ ਪੈਂਹਠ ਛਿਆਹਠ ਅੰਕ ਦੀ ਆਈ ਇਹ ਹੁੰਦਾ। ਤੇ ਧੰਨ ਸੋ ਤੇਰਾ ਥਾਨ ਜਿੱਥੇ ਤੂੰ ਬਿੱਠਾ, ਜਿੱਥੇ ਤੂੰ ਬੁੱਠਾ, ਧੰਨ ਸੋ ਤੇਰੇ ਭਗਤ ਸ- ਜਿਨੀ ਸੱਚ ਤੂੰ ਡਿੱਠਾ, ਜਿਹਨਾਂ ਸੱਚ ਤੈਨੂੰ ਉਹਨਾਂ ਨੇ ਦੇਖਿਆ। ਦੇਖੋ ਕਿੱਡੀ ਵੱਡੀ ਗੱਲ ਹੈ, ਹਨਾ। ਜਦੋਂ ਕਿਤੇ ਪਾਠੀ ਕਿਤੇ ਪਾਠ ਨੂੰ ਜਾਂਦੇ ਸੀ ਬਾਹਰ, ਕਈ ਮ- ਮੈਂ ਤਾਂ ਉਹਨਾਂ ਦੀ ਸਾਖੀ ਤਾਂ ਬਹੁਤ ਹੈ ਜੀ, ਪਰ ਮੈਂ ਸਿਰਫ ਥੋੜ੍ਹੇ ਜਿਹੇ ਮੈਂ ਗੱਲ ਲੰਮੀ ਨਾ ਹੋ ਜੇ ਆਪਣੀ ਗੱਲ ਵੀ ਮੈਂ ਬਚਨ ਮੈਂ ਤਾਂ ਕਰਦਾ ਵੀ ਵੀ ਜਦੋਂ ਪਾਠਾਂ ਨੇ ਜਾਣਾ ਜੀ, ਪਾਠਾਂ ਦੇ ਉਹ ਪਾਠੇ ਨੇ ਮੁੜ ਕੇ ਆਉਣਾ ਕਿਸੇ ਪਾਠ, ਉਹਨੇ ਸਭ ਤੋਂ ਪਹਿਲਾਂ ਪੁੱਛਣਾ ਹੁਕਮਨਾਮਾ ਕਿਹੜਾ ਹੈ, ਹੁਕਮਨਾਮਾ। ਤੇ ਵੀ ਮ- ਨਾਨਕਸਰ ਹੁਕਮਨਾਮਾ ਪ੍ਰਸੰਨਤਾ ਦਾ ਲੈਣਾ ਬਹੁਤ ਜ਼ਰੂਰੀ ਸੀ। ਇਹ ਬਾਬਾ ਜੀ ਨੇ ਉਹਨਾਂ ਨੂੰ ਕਿ ਵੀ ਕਿਹਾ ਸੀ ਵੀ ਵੀ ਕੁੰਦਨ ਤੋਂ ਹੁਕਮਨਾਮਾ ਪ੍ਰਸੰਨਤਾ ਦਾ ਲੈਣਾ ਤੇ ਗਾਂਹ ਵੀ ਪ੍ਰਸੰਨਤਾ ਦੇ ਦੱਸਣੇ, ਉਸ ਤਰ੍ਹਾਂ ਉਹ ਕਰਦੇ ਰਹੇ ਜੀ, ਹੈਂ। ਇਹ ਤੇ ਉਸ ਤਰ੍ਹਾਂ ਸਵੇਰੇ ਪੁੱਛਦੇ ਵ- ਹੁਕਮਨਾਮੇ ਤੇ ਸਾਰੀ ਮੋਹਰ ਲੱਗਦੀ ਹੁੰਦੀ ਸੀ ਜੀ, ਸੋ ਪੁੱਛਣਾ ਉਹਨਾਂ ਨੇ। ਹਾਂਜੀ, ਕਬੀਰ ਸੇਵਕ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਕਬੀਰ ਸੇਵਕ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ।
ਇਹ ਤੇਰਾਂ ਸੌ ਤਿਹੱਤਰ ਅੰਕ ਤੇ ਤੇ ਮਹਾਸੰਪਟ ਪਾਠ ਦੇ ਵਿੱਚ ਜਦੋਂ ਉੱਥੇ ਆਪਣਾ ਅੱਜ ਮੈਂ ਹੁਣ ਚੱਲਿਆ ਜੀ ਉੱਥੇ ਦਮਦਮਾ ਸਾਹਿਬ ਝੋਰੜੀ ਉੱਥੇ ਹੋਣਾ, ਤੇ ਉਹਨਾਂ ਨੇ ਵੀ ਬਾਬਾ ਜੀ ਦਾ ਸਰੂਪ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਸਰੂਪ ਆਪ ਲੈ ਕੇ ਆਉਣਾ, ਆਪ ਲੈ ਕੇ ਆਉਣਾ ਮੂਹਰੇ, ਆਪ ਲੈ ਕੇ ਆਉਣਾ ਵੀ ਵੀ ਉਹ ਆਪ ਲੈ ਕੇ ਆਉਣਾ ਤੇ ਨਾਲ ਬਾਬਾ ਭਜਨ ਸਿੰਘ ਵੱਡੇ ਹੁੰਦੇ, ਬਾਬਾ ਸੇਵਾ ਸਿੰਘ ਹੁੰਦੇ ਸੀ, ਇਹ ਸਾਰੇ ਹੁੰਦੇ ਸੀ। ਸਰੂਪ ਬਾਬਾ ਜੀ ਲੈ ਕੇ ਉੱਥੇ ਸੱਚਖੰਡ ਬਿਰਾਜਮਾਨ ਕਰਨਾ ਸਾਹਿਬ ਵਿੱਚ ਕਰਨਾ, ਬਹੁਤ ਸਤਿਕਾਰ ਕੀਤਾ। ਤੇ ਇਹ ਜਿਹੜੇ ਵੀ ਨਿੰਦਕ ਹੁੰਦੇ ਆ ਜੀ, ਤੇ ਉਹਨਾਂ ਦੇ ਉਹਨਾਂ ਦੇ ਵੀ ਨਿੰਦਕਾਂ ਨੇ ਵੀ ਹਮੇਸ਼ਾ ਗੱਲ ਵੀ ਨਿੰਦਿਆ ਹੀ ਕਰਨੀ ਹੁੰਦੀ ਹੈ। ਤੇ ਉਹਨਾਂ ਨੇ ਵੀ ਅੰਮ੍ਰਿਤਸਰ ਦਾ ਇੱਕ ਨਿੰਦਕ ਸੀ ਤੇ ਬਾਬਾ ਚ ਸੰਗੀ ਪਰਿਵਾਰ ਬਣ ਗਿਆ। ਉਹਨਾਂ ਦਾ ਲੜਕਾ ਨਾ ਮੇਰਾ ਖਿਆਲ ਹੈ ਪੋਤਾ ਸ਼ਾਇਦ ਉਹਨਾਂ ਦਾ ਪੁੱਛੋ ਮੇਰਾ ਖਿਆਲ ਹੈ ਵੀ ਬਾਬਾ ਸੁਖਦੇਵ ਸਿੰਘ ਕੋਲ ਆ, ਤੇ ਵੀ ਵੀ ਉਹਨਾਂ ਦਾ ਪੁੱਛੋ ਮੇਰਾ ਖਿਆਲ ਸ਼ਾਇਦ ਹਰਜੀਤ ਸਿੰਘ ਦਾ ਨਾਂ ਜਾਂ ਕੀ ਹੈ, ਮੈਨੂੰ ਪਤਾ ਨਹੀਂ ਕਿ ਮੈਂ ਤਾਂ ਕਦੇ ਗਿਆ ਵੀ ਨਹੀਂ, ਮੈਂ ਵੀ ਸੁਣਿਆ ਵਾ ਜਾਨ। ਨਿੰਦ ਉਸ ਕੀ ਸੀ, ਉਹਨਾਂ ਨਿੰਦਿਆ ਕੀ ਕਰਦੇ ਸੀ ਜੀ, ਬਾਬਾ ਈਸ਼ਰ ਸਿੰਘ ਮਹਾਰਾਜ ਸਾਰੀ ਜ਼ਿੰਦਗੀ ਨਿੰਦਿਆ ਕੀਤੀ ਕਿ ਪੱਕਾ ਠਾਠ ਬਣਾਤਾ, ਬਾਬਾ ਨੰਦ ਸਿੰਘ ਜੀ ਪੱਕਾ ਬਣਾ ਸਕਦੇ, ਬਾਬਾ ਜੀ ਬਣਾ ਸਕਦੇ ਸੀ, ਇਹ ਵੀ ਐਸਾ ਕਰਤਾ ਵੀ ਇਹ ਚੀਜ਼ਾਂ ਤੇ ਨਿੰਦਿਆ ਕਰਨੀ ਉਹਨਾਂ ਨੇ ਕਰਨਾ ਤੇ ਵੀ ਕਰਨੀ ਤੇ ਵੀ ਹਮੇਸ਼ਾ। ਪਰ ਬਾਬਾ ਜੀ ਨੇ ਵੀ ਉਹ ਬਾਬਾ ਕੁੰਦਨ ਸਿੰਘ ਜੀ ਵੀ ਕਹਿਣਾ ਚਲੋ ਕੋਈ ਨਾ, ਇਹਨਾਂ ਦੀ ਹੁਣ ਇਹਦੇ ਮਰਦ ਮਤ ਜਦੋਂ ਅੰਤ ਸਮਾਂ ਆਇਆ ਜੀ ਉਹਨਾਂ ਦਾ, ਫਿਰ ਦੇਖੋ ਇੱਥੇ ਗੱਲ ਆ ਗਈ। ਹਾਂ, ਬੈਰ ਕਰ ਨਿਰਵੈਰ ਨਾਲ ਨਿਰਵੈਰ ਧਰਮ ਨਿਆਏ ਪਚੰਦੇ, ਜੋ ਜੋ ਸੰਤ ਸਰਾਪਿਆ ਸੇ ਫਿਰੇ ਭਵੰਦੇ। ਪੇਂਡ ਪੇਂਡ ਮੁਢਾਹੋਂ ਮੁੱਢੋਂ ਕੱਟਿਆ ਮੁਢਾਹੋਂ ਕੱਟਿਆ ਤਿਸ ਡਾਲ ਸਕੰਦੇ। ਹਾਂਜੀ, ਕਿ ਇਹ ਤਿੰਨ ਸੌ ਛੇ ਅੰਗ ਚ ਪੇੜ ਹੀ ਜਿਵੇਂ ਹੁੰਦਾ ਨਾ ਜਦ ਕੱਟਿਆ ਜਾਂਦਾ ਵੀ ਮੁੱਢੋਂ ਹੀ ਕੱਟਿਆ ਜਾਂਦਾ ਉਹ ਹੁੰਦਾ ਹੈ ਵੀ ਦੇਖੋ ਬੈਰ ਕਰ ਨਿਰਵੈਰ ਨਾਲ, ਹਾਂ ਧਰਮ ਰਾਏ ਧਰਮ ਨਿਆਏ ਪਚੰਦੇ। ਗੁਰੂ ਸਾਹਿਬ ਵੀ ਰੱਬ ਦੇ ਭਗਤਾਂ ਦਾ ਬੈਰ ਕਰਨੇ ਬਹੁਤ ਮਾੜੀ ਗੱਲ ਹੈ, ਇਹ ਚੰਗੀ ਗੱਲ ਨਹੀਂ, ਨਿੰਦਿਆ ਨਹੀਂ ਕਰਨੀ ਚਾਹੀਦੀ ਕਿ ਜੀ ਕਰਨੀ ਚਾਹੀਦੀ। ਉਹਨਾਂ ਦੀ ਸਾਖੀ ਇਸ ਤਰ੍ਹਾਂ ਸੀ ਜੀ। ਫਿਰ ਉਹਨਾਂ ਦੇ ਨਾ ਵੀ ਦੇਖੋ ਤੁਸੀਂ ਉਹਨਾਂ ਦਾ ਉਹ ਪਰ ਉਹ ਵਿਚਾਰੇ ਦਾ ਅੰਤ ਸਮਾਂ ਨਹੀਂ ਸੀ ਉਹ ਆਉਂਦਾ, ਠੀਕ ਆਉਂਦਾ ਨਹੀਂ ਸੀ ਤੇ ਵੀ ਫਿਰ ਉਹ ਨਿਕਲਦੇ ਨਹੀਂ ਸੀ। ਫਿਰ ਉਹਨਾਂ ਪਰਿਵਾਰ ਨੇ ਆ ਕੇ ਬਾਬਾ ਕੁੰਦਨ ਸਿੰਘ ਜੀ ਬੇਨਤੀ ਕੀਤੀ ਵੀ ਸਾਡੇ ਪਰਿਵਾਰ ਦਾ ਜੀ ਹੈ ਜੀ, ਇਹ ਜਾ ਨਹੀਂ ਰਿਹਾ ਤੇ ਵੀ ਵੀ ਜੰਗਲ ਪਾਣੀ ਵੀ ਉੱਥੇ ਮੰਜੇ ਤੇ ਹੁੰਦਾ ਸਭ ਕੁਝ ਵੀ ਇਹਦੀ ਜਾਨ ਨਿਕਲਦੀ ਨਹੀਂ, ਤੁਸੀਂ ਨਾ ਕਿਰਪਾ ਕਰੋ ਵੀ ਇਹ ਅਰਦਾਸ ਕਰੋ ਤੇ ਵੀ ਤੁਸੀਂ ਵੀ ਵੀ ਜਾਨ ਨਿਕਲੀ। ਫਿਰ ਬਾਬਾ ਕੁੰਦਨ ਸਿੰਘ ਆਪ ਗਏ ਨਾਲ ਬੈਂਗਮ ਗੁਰਮੇਲ ਸਿੰਘ ਗੁਰਮੀਤ ਸਿੰਘ ਵੀ ਸਾਰੇ ਨਾਲ ਗਏ। ਮੈਨੂੰ ਗੁਰਮੇਲ ਸਿੰਘ ਨੇ ਵੀ ਆਪ ਵੀ ਦੱਸੀ ਸੀ ਗੱਲ, ਗੁਰਮੀਤ ਸਿੰਘ ਨੇ ਵੀ ਦੱਸੀ ਹੈ। ਹਾਂਜੀ, ਚਲੋ ਇਹ ਬਾਕੀ ਸਾਰਿਆਂ ਨੂੰ ਪਤਾ ਹੀ ਹੈ। ਤੇ ਉੱਥੇ ਜਾ ਕੇ ਘਰੇ ਜਾ ਕੇ ਪੁੱਛਿਆ ਵੀ ਵੀ- ਵੀ- ਵੀ ਬਜ਼ੁਰਗਾ ਕੀ ਗੱਲ ਆ? ਉਹ ਕਹਿੰਦੇ ਜੀ ਮੈਂ ਵੀ ਹੱਥ ਜੋੜੇ ਜੀ, ਮੈਂ ਜਾਨ ਨਹੀਂ ਨਿਕਲਦੀ। ਉਹ ਕਹਿੰਦੇ ਵੀ ਤੇ ਵੀ ਤੇਰੀ ਜਾਨ ਤਾਂ ਨਹੀਂ ਨਿਕਲਦੀ, ਸਾਰੀ ਉਮਰ ਵੀ ਮੈਂ ਵੀ ਮੇਰੇ ਮੁਰਸ਼ਿਦ ਧੰਨ ਧੰਨ ਬਾਬਾ ਈਸ਼ਰ ਸਿੰਘ ਨੇ ਨਿੰਦਿਆ ਕੀਤੀ ਆ, ਨਿੰਦਿਆ ਕੀਤੀ ਆ ਵੀ ਇੱਥੇ ਭੁਗਤਾ ਲਾ ਚੰਗਾ ਰਹੇਗਾ ਤੇ ਗਾਹਾਂ ਭੁਗਤਾਉਣਾ ਇੱਥੇ ਭੁਗਤਾ ਲਾ। ਤੇ ਫਿਰ ਉਹ ਕਹਿੰਦੇ ਵੀ ਤੂੰ ਐਂ ਕਰ, ਪੁੱਛਿਆ ਵੀ ਸ- ਪਰਿਵਾਰ ਨੂੰ ਪੁੱਛਿਆ ਵੀ ਤੁਹਾਡੇ ਘਰ ਦੇ ਵਿੱਚ ਇੱਥੇ ਕਿਸੇ ਕੋ ਵੀ ਤੁਹਾਡੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਕੋਈ ਸਰੂਪ ਹੈਗਾ? ਉਹ ਕਹਿੰਦੇ ਹਾਂਜੀ ਹੈਗਾ ਜੀ। ਕਹਿੰਦੇ ਲਿਆਓ।
ਉਹਨੇ ਲਿਆਂਦਾ। ਉਹਨਾਂ ਨੇ ਉਹ ਬਜ਼ੁਰਗ ਨੂੰ ਕਿਹਾ ਵੀ ਆਪਦੇ ਸਰੂਪ ਬਾਬਾ ਈਸ਼ਰ ਸਿੰਘ ਮਹਾਰਾਜ ਆਪਦੇ ਢਿੱਡ ਤੇ ਰੱਖ ਰੱਖ ਕੇ ਇਹਨਾਂ ਨੂੰ ਅਰਦਾਸ ਕਰ, ਸੱਚੇ ਪਾਤਸ਼ਾਹ ਮੇਰੇ ਕੋਲ ਗਲਤੀ ਹੋ ਗਈ, ਮੈਂ ਗਲਤੀ ਮੁੜ ਕੇ ਨਹੀਂ ਮੈਂ ਗਲਤੀ ਕਰਦਾ, ਮੈਨੂੰ ਬਖਸ਼ੋ, ਮੈਨੂੰ ਬਖਸ਼ੋ। ਦੋ ਦਿਨ ਕੀਤਾ, ਤੀਜੇ ਦਿਨ ਉਹਨਾਂ ਉਹ ਸਰੀਰ ਛੱਡ ਗਏ ਸੀ। ਉਹਨਾਂ ਦਾ ਪੋਤਾ ਤੇ ਬਾਬਾ ਸੁਖਦੇਵ ਸਿੰਘ ਪੁੱਛਾ ਕੋਲ ਲੱਗੇ। ਇੱਕ ਵਾਰੀ ਦਾ ਜ਼ਿਕਰ ਹੈ ਜੀ ਕਿ ਮੈਂ ਦੋ ਤਿੰਨ ਗੱਲਾਂ ਦੱਸਦਾ ਫਿਰ ਮੈਂ ਆਪਾਂ ਸਾਖੀ ਲਾਉਣੇ। ਤੇ ਇੱਕ ਵਾਰੀ ਆਪਣਾ ਵੀ ਕਾਲੇ ਕਾਲਾ ਚ ਆਪਣੀ ਕਾਲੀ ਦਸਤਾਰ ਤੇ ਕਾਲਾ ਪਰਨਾ ਬਾਬਾ ਜੀ ਬਰਸੀ ਦੇ ਮੌਕੇ ਉਹ ਲਿਆਏ। ਇਹ ਕਹਿੰਦੇ ਭਾਈ ਵੀ ਪਰਿਵਾਰ ਲੈ ਕੇ ਆਏ ਜੀ। ਇੱਕ ਵੀ ਕਹਿੰਦਾ ਵੀ ਤੁਸੀਂ ਪਹਿਨੇ, ਉਹ ਦੇਖਣ ਲੱਗੇ। ਉਹ ਕਹਿੰਦੇ ਕਿੱਲੀ ਟੰਗੀ ਆ ਪਈ ਆ ਉੱਥੇ, ਉਹਦੇ ਕਿੱਲੀਆਂ ਟੰਗ ਜਾਓ। ਉਹ ਕਹਿੰਦੇ ਕੀ ਗੱਲ ਜੀ? ਉਹ ਕਹਿੰਦੇ ਮੈਂ ਕਾਲੀ ਨਾ ਦਸਤਾਰ ਪਹਿਣੀ ਹੈ, ਨਾ ਮੈਂ ਕਾਲਾ ਪਰਨਾ ਪਹਿਣਾ, ਮੇਰੇ ਮੁਰਸ਼ਿਦ ਬਾਬਾ ਈਸ਼ਰ ਸਿੰਘ ਜੀ ਪਹਿਨਦੇ ਹੁੰਦੇ ਸੀ, ਮੈਂ ਉਹਨਾਂ ਦੀ ਰੀਸ ਨਹੀਂ ਕਰਨੀ। ਦੇਖੋ ਤੁਸੀਂ ਸ਼ਰਧਾ ਦੀ ਗੱਲ, ਦੇਖੋ ਕਿੰਨੀ ਸ਼ਰਧਾ ਦੀ ਗੱਲ ਹੈ। ਮੇਰੇ ਮੁਰਸ਼ਿਦ ਬਾਬਾ ਜੀ ਨਾ ਜੋੜਾ ਪਹਿਨਾ ਨਾ ਵੀ ਉੱਥੇ ਉਹ ਪਾਣਾ। ਤੇ ਇੱਕ ਵਾਰੀ ਜ਼ਿਕਰ ਸੀ ਤੇ ਉਹ ਬਾਬਾ ਕੁੰਦਨ ਸਿੰਘ ਜੀ ਇਸ ਤਰ੍ਹਾਂ ਦਸਤਾਰ ਸਜਾਉਂਦੇ, ਸ਼ੀਸ਼ੇ ਦੇ ਮੂਹਰੇ ਰੱਖ ਕੇ ਦਸਤਾਰ ਸਜਾਉਂਦੇ ਸੀ। ਬਾਬਾ ਈਸ਼ਰ ਸਿੰਘ ਜੀ ਮਗਰੋਂ ਆ ਗਏ, ਉਹਨਾਂ ਨੇ ਸ਼ੀਸ਼ਾ ਚੱਕ ਲਿਆ। ਬਾਬਾ ਜੀ ਤਾਂ ਬਲਾਸ ਚੱਕਿਆ ਸੀ, ਪਰ ਉਹਨਾਂ ਨੇ ਸਾਰੀ ਜ਼ਿੰਦਗੀ ਜਿਹੜੀ ਦਸਤਾਰ ਆ ਸ਼ੀਸ਼ੇ 'ਚ ਨਹੀਂ ਸਜਾਈ। ਕਹਿੰਦੇ ਬਾਬਾ ਜੀ ਨੂੰ ਮਨਜ਼ੂਰ ਨਹੀਂ ਸੀ, ਮੈਂ ਨਹੀਂ ਸਜਾਉਣੀ। ਦੇਖੋ ਕਿੱਡੀਆਂ ਵੱਡੀਆਂ ਜੀ ਸੇਵਾਵਾਂ ਬਾਬਾ ਜੀ ਦੇ। ਇੱਕ ਵਾਰੀ ਆਪਣਾ ਸਰ ਜਗੀਰ ਸਿੰਘ ਬਗਲੀ ਵਾਲੇ ਸ਼ਕਤੀਮਾਨ ਗਾਰਡਰਸ ਹੁੰਦੇ ਸੀ, ਸ਼ਕਤੀਮਾਨ ਗਾਰਡਰਸ ਉਹਨਾਂ ਜੀ ਸੀ ਜਗੀਰ ਜਗੀਰ ਸਿੰਘ ਬਗਲੀ ਗੋਬਿੰਦਗੜ੍ਹ ਵਾਲੇ, ਤੇ ਬਹੁਤ ਵੱਡੀ ਬਾਬਾ ਜੀ ਧੰਨ ਬਾਬਾ ਈਸ਼ਰ ਸਿੰਘ ਨੂੰ ਕਲਕੱਤੇ ਤੋਂ ਲੈ ਕੇ ਆਏ ਸੀ ਵੀ ਇੱਥੇ ਬਾਬਾ ਜੀ ਇਸ ਇੱਥੇ ਕਾਰੋਬਾਰ ਕਰ, ਉਹਨਾਂ ਨੇ ਇੱਥੇ ਕੀਤਾ ਸੀ, ਬਹੁਤ ਸਫਲ ਹੋ ਗਈ ਸੀ। ਸ਼ਕਤੀਮਾਨ ਗਾਰਡਰਸ ਦਾ ਸੀ ਜੀ ਉਹਨਾਂ ਦਾ। ਉਹ ਕੈਲੰਡਰ ਬਣਾ ਕੇ ਲੈ ਕੇ ਆਏ ਜੀ ਬਾਬਾ ਜੀ ਭਾਣਾ ਵਰਤਾਉਣ ਤੋਂ ਬਾਅਦ ਕੈਲੰਡਰ ਬਣਾ ਕੇ ਲੈ ਕੇ ਆਏ ਤੇ ਇਹ ਕੈਲੰਡਰ ਪੂਰਾ ਇੱਕ ਪਾਸੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਸਰੂਪ ਸੀ, ਇੱਕ ਪਾਸੇ ਬਾਬਾ ਕੁੰਦਨ ਸਿੰਘ ਦਾ ਬਣਾਤਾ। ਪੰਜ ਛੇ ਹਜ਼ਾਰ ਕੈਲੰਡਰ ਲੈ ਕੇ ਆਏ ਜੀ। ਕਹਿੰਦੇ ਮੈਂ ਤੁਹਾਡੇ ਕੋਲ ਅਸੀਂ ਮੋਹਰ ਲਾਉਣੀ ਹੈ। ਉਹ ਕਹਿੰਦੇ ਲਿਆਓ ਦਿਖਾਓ। ਦਿਖਾਇਆ ਤਾਂ ਬਾਬਾ ਕੁੰਦਨ ਸਿੰਘ ਕਹਿੰਦੇ ਭਰਮ ਬਹੁਤ ਗਰਮ ਹੋ ਗਏ। ਕਹਿੰਦੇ ਤੂੰ ਬਾਬਾ ਜੀ ਦੇ ਬਰਾਬਰ ਮੇਰਾ ਸਰੂਪ ਲਾ ਤੂੰ ਫੋਟੋ ਲਾਤੀ। ਕਹਿੰਦੇ ਕਿ ਨੋ ਵੇ। ਕਿ ਮੈਂ ਉਹਨਾਂ ਨੇ ਆਪਦੇ ਹੱਥ ਦੇ ਨਾਲ ਹੀ ਕੈਲੰਡਰਾਂ ਚੋਂ ਆਪਦੇ ਹੱਥ ਨਾਲ ਜੀ ਕੋ ਆਪਦਾ ਫੋਟੋ ਪਾੜਤਾ, ਸਾਰੇ ਸਾਰੇ ਪਾੜਤੇ ਕੈਲੰਡਰ। ਉਹ ਕਹਿੰਦੇ ਆਹ ਨਹੀਂ ਕੰਮ ਕਰਨੀ, ਕਿ ਮੈਂ ਮੇਰੀ ਮੈਂ ਰੀਸ ਬਾਬਾ ਜੀ ਨਹੀਂ ਕਰ ਸਕਦਾ। ਵੀ ਅੱਜ ਆਪਾਂ ਕੁਛ ਕਰੀਏ ਪਰ ਉਹਨਾਂ ਦੀ ਜਿਹੜੀ ਜਿਹੜੀ ਸੇਵਾ ਸੀ, ਸ਼ਰਧਾ ਭਾਵਨਾ ਸੀ, ਉਹਨਾਂ ਵਿੱਚ ਸਿਰ ਝੁਕਦਾ ਜੀ, ਆਪਣਾ ਸਿਰ ਝੁਕਦਾ ਦੇਖਿਆ ਜਾਵੇ ਹਨਾ। ਤੇ ਵੀ ਜਿੱਥੇ ਬਾਬਾ ਜੀ ਖੜਾ ਗਏ ਉੱਥੇ ਖੜੇ। ਜੰਗ ਉੱਥੇ ਆਪਣਾ ਜੰਗਲਾਂ 'ਚ ਵੀ ਉੱਥੇ ਲੱਕੜਾਂ ਕੱਟ ਕੇ ਬਾਬਾ ਜੀ ਦਾ ਸਾਥ ਦਿੱਤਾ, ਸਾਰਾ ਕੁਛ। ਹੁਣ ਆਵਾਂ ਜੀ ਸਾਖੀ ਵੱਲ। ਸਾਖੀ ਬਾਬਾ ਕੁੰਦਨ ਸਿੰਘ ਦਾ ਭਰਾ ਸੀ ਛੋਟਾ ਜੀ ਅਤਰ ਸਿੰਘ, ਅਤਰ ਸਿੰਘ ਸੀ। ਤੇ ਅਤਰ ਸਿੰਘ ਦਾ ਨੌਜਵਾਨ ਲੜਕਾ ਹਰਜੀਤ ਸਿੰਘ, ਦੋ ਲੜਕੇ ਸੀ ਉਹਨਾਂ ਦੇ, ਇੱਕ ਹਰਜੀਤ ਸਿੰਘ, ਡਾਕਟਰ ਪਰਵਿੰਦਰ ਸਿੰਘ ਜੋ ਕਿ ਵਾਈਸ ਚਾਂਸਲਰ ਬਾਹਰਾ ਯੂਨੀਵਰਸਿਟੀ ਚੰਡੀਗੜ੍ਹ ਲੱਗੇ ਹੋਏ ਆ। ਉਹਨਾਂ ਮੇਰੀ ਉਹਨਾਂ ਨਾਲ ਗੱਲ ਵੀ ਹੋਈ ਸੀ, ਮੈਂ ਮੈਂ ਕਨਫਰਮ ਵੀ ਕੀਤਾ, ਮੈਂ ਕੋਈ ਚੀਜ਼ ਨੂੰ ਕਨਫਰਮ ਤੋਂ ਬਗੈਰ ਨਹੀਂ ਮੈਂ ਪਾਉਂਦਾ ਬੋਲਦਾ ਹੁੰਦਾ। ਮੈਂ ਉਹਨਾਂ ਨਾਲ ਗੱਲ ਵੀ ਕੀਤੀ ਹੈ ਆਪਣਾ ਡਾਕਟਰ ਸਾਹਿਬ ਨਾਲ, ਡਾਕਟਰ ਪਰਵਿੰਦਰ ਸਿੰਘ ਨਾਲ ਮੇਰੀ ਗੱਲ ਵੀ ਹੋਈ ਹੈ।
ਉਹ ਪਰਿਵਾਰ ਦੇ ਫਿਰ ਨਾਨਕਸਰ ਪਾਠੀ ਗਏ ਜੀ, ਭੋਗ ਪੈ ਗਿਆ, ਸਾਰਾ ਕੁਛ ਸਮਾਪਤੀ ਹੋ ਗਈ। ਜਦੋਂ ਸਮਾਪਤੀ ਹੋਈ ਤਾਂ ਫਿਰ ਇਹਨਾਂ ਨੇ ਵੀ ਪੁੱਛਿਆ ਵੀ ਬਾਬਾ ਕ- ਉਹ ਪਰਿਵਾਰ ਆਉਣੋਂ ਹਟ ਗਿਆ ਜੀ। ਬਾਬਾ ਕੁੰਦਨ ਸਿੰਘ ਦਾ ਭਰਾ ਅਤਰ ਸਿੰਘ ਨਾਨਕਸਰ ਆਉਣੋਂ ਹਟ ਗਏ ਤੇ ਆਉਣੋਂ ਹਟ ਗਿਆ ਤੇ ਫਿਰ ਉਹਨਾਂ ਨੇ ਵੀ ਪੁੱਛਿਆ ਵੀ ਵੀ ਤੂੰ ਕਿਉਂ ਕਿਉਂ ਸੁਨੇਹਾ ਭੇਜਿਆ ਵੀ ਤੂੰ ਕਿਉਂ ਨਹੀਂ ਆਉਂਦਾ? ਉਹ ਕਹਿੰਦਾ ਜੀ ਮੇਰਾ ਮਨ ਟੁੱਟ ਗਿਆ ਜੀ, ਕਹਿੰਦਾ ਵੀ ਮੇਰਾ ਨਹੀਂ ਆਉਣ ਨੂੰ ਜੀ ਕਰਦਾ, ਮੇਰਾ ਮਨ ਹੋਇਆ ਮੁੰਡਾ ਹੀ ਗੁਜ਼ਰ ਗਿਆ। ਤੇ ਵੀ ਉਹ ਕਹਿੰਦੇ ਵੀ ਇੱਕ ਵੀ ਨੌਜਵਾਨ ਮੁੰਡਾ ਮੇਰਾ ਗੁਜ਼ਰ ਗਿਆ, ਮੇਰੇ ਹੁਣ ਵੀ ਜਦ ਉਸਨੂੰ ਪਤਾ ਦਿਲ ਟੁੱਟ ਜਾਂਦਾ ਜੇ ਨੌਜਵਾਨ ਮੁੰਡਾ ਕੋਈ ਬੱਚਾ ਗੁਜ਼ਰ ਜਾਏ ਕਿਸੇ ਦਾ, ਵੀ ਕੁਦਰਤੀ ਤੌਰ ਤੇ ਹੁੰਦਾ ਜੀ, ਇਸ ਸੁਭਾਵਿਕ ਤੌਰ ਤੇ ਆ ਵੀ ਇਹ ਦਿਲ ਟੁੱਟ ਜਾਂਦਾ ਬੰਦੇ ਦਾ ਜੀ। ਉਹ ਦਿਲ ਟੁੱਟ ਗਿਆ ਜੀ, ਫਿਰ ਉਹ ਕਹਿੰਦੇ ਮੈਂ ਆਉਣੋਂ ਹਟ ਗਿਆ। ਤੇ ਫਿਰ ਗ- ਬਾਬਾ ਕੁੰਦਨ ਸਿੰਘ ਜੀ ਉੱਥੇ ਨਾਲ ਸੱਦਿਆ ਵੀ ਕਿਹਾ ਜੀ, ਕਹਿੰਦੇ ਸ- ਇਹ ਤੁਕ ਦਾ ਅਰਥ ਕੀ ਆ? ਸਤਿਗੁਰ ਮੇਰਾ ਸਰ ਪ੍ਰਤਿਪਾਲੇ, ਸਤਿਗੁਰ ਮੇਰਾ ਮਾਰਜ ਵਾਲੇ, ਗਿਆਰਾਂ ਸੌ ਬਿਆਲੀ ਅੰਕ ਚ। ਇਹਦਾ ਮਤਲਬ ਇਹ ਕਹਿੰਦੇ ਉਹਦੇ ਹੱਥ ਆ ਸਭ ਕੁਛ, ਹੱਥ ਆ ਸਭ ਕੁਛ। ਅਹ ਸੰਤ ਅਹ ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ। ਦੇਖੋ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸੰਤ ਸਹਾਈ ਹੁੰਦੇ ਆ ਜਿਹਦੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਏ ਨਾਨਕ ਨਾਮ ਪਿਆਰ, ਨੌ ਸੌ ਉਨੱਤੀ ਅੰਕ ਤੇ ਆਉਂਦਾ। ਦੇਖੋ ਤੁਸੀਂ ਕਿੱਡੀ ਵੀ ਵੱਡੀ ਗੱਲ ਆ ਵੀ ਉਹਨਾਂ ਨੇ ਫਿਰ ਜਦੋਂ ਸਾਰੀ ਵਿਥਿਆ ਦੱਸੀ ਬਹੁਤ ਉਦਾਸ ਹੋ ਗਏ। ਉਹ ਕਹਿੰਦੇ ਜੀ ਵੀ ਮੈਂ ਤਾਂ ਜਦੋਂ ਦਾ ਕਹਿੰਦੇ ਮੁੰਡਾ ਗੁਜ਼ਰਿਆ ਨਾ, ਕਹਿੰਦੇ ਮੈਂ ਤਾਂ ਨੀਂਦ ਵੀ ਨਹੀਂ ਆਉਂਦੀ, ਮੈਂ ਵੀ ਅਪਸੈਟ ਰਹਿੰਦਾ ਵਾਂ, ਵੀ ਕਾਫੀ ਅਪਸੈਟ ਰਹਿੰਦਾ, ਮੈਂ ਵੀ, ਵੀ, ਵੀ ਮੇਰਾ ਦਿਲ ਨਹੀਂ ਕਰਦਾ ਵੀ ਕਿਸੇ ਵੀ ਗੱਲ ਪਾਉਣ। ਤੇ ਬਾਬਾ ਕੁੰਦਨ ਸਿੰਘ ਨੇ ਬਹੁਤ ਸਮਝਾਇਆ ਵੀ ਕਹਿੰਦੇ ਕੋ- ਵੀ ਜਿੰਨੀ ਲਿਖੀ ਹੁੰਦੀ ਆ ਉਨੇ ਜਾਂਦੇ ਆ, ਵੀ ਉਹ- ਉਸ ਤੋਂ ਬਗੈਰ ਵੀ ਆਪਾਂ ਕੁਛ ਨਹੀਂ ਕਰ ਸਕਦੇ ਹਨਾ ਜੀ। ਤੇ ਤੇ ਉਹ ਵੀ ਉਹ ਆਪਣਾ ਫਿਰ ਬਾਬਾ ਅਤਰ ਸਿੰਘ ਜਿਹੜੇ ਸੀ ਉਹ ਜਦੋਂ ਕ- ਕਰੋਨਾ ਹੋਈ ਕੋਵਿਡ ਉੱਨੀ ਦੇ ਵਿੱਚ ਉਹ ਵੀ ਸਰੀਰ ਛੱਡ ਗਏ ਸੀ ਹਨਾ ਜੀ, ਘਰ ਛੱਡ ਗਏ ਸੀ। ਤੇ ਮੇਰੇ ਰਾਮ ਰਾਈ ਹਰ ਸੰਤਾਂ ਜੇਵਡ ਨਾ ਕੋਈ, ਇਹਦਾ ਕੀ ਅਰਥ ਹੈ? ਮੇਰੇ ਰਾਮ ਹਰ ਸੰਤਾਂ ਜੇਵਡ ਨਾ ਕੋਈ, ਭਗਤਾਂ ਬਣ ਆਈ ਪ੍ਰਭ ਆਪਣੇ ਜਿਉ ਜਲ ਥਲ ਮਹੀਅਲ ਸੋਈ, ਸੱਤ ਸੌ ਅਠਤਾਲੀ ਅੰਕ ਤੇ ਆਉਂਦਾ ਹੈ। ਤੇ ਮੇਰੇ ਰਾਮ ਹਰ ਸੰਤਾਂ ਜੇਵਡ ਨਾ ਕੋਈ, ਮੇਰੇ ਰਾਮ ਸੰਤ ਗੁਰੂ ਸਾਹਿਬ ਫਰਮਾ ਰਹੇ ਆ, ਮੇਰੇ ਸੰਤਾਂ ਬਰਾਬਰ ਕੋਈ ਨਹੀਂ ਹੈ। ਭਗਤਾਂ ਬਣ ਆਈ ਪ੍ਰਭ ਆਪਣੇ ਜਿਉ ਜਲ ਥਲ ਮਹੀਅਲ ਸੋਈ। ਇਹ ਸਾਰੇ ਬਚਨ ਸਾ ਨਿੰਦਕਾਂ ਦੇ ਦਿਮਾਗ ਵਿੱਚ ਬੜੇ ਸ਼ੰਕੇ ਪ- ਪਾਉਣ ਲਈ ਡਾਊਟ ਦੇ ਪੈਦਾ ਹੁੰਦੇ ਆ, ਉਹ ਸਾਰੀ ਗਲਤ ਹੈ। ਇਹ ਫੇਰ ਫਿਰ ਬਾਬਾ ਕੁੰਦਨ ਸਿੰਘ ਜੀ ਉਹਨਾਂ ਨੂੰ ਜੀ ਲੈ ਗਏ ਉਹਨਾਂ ਨੂੰ ਆਪਦੇ ਭਰਾ ਨੂੰ, ਕਹਿੰਦੇ ਆ ਤੇਰਾ ਮੁੰਡਾ ਤੈਨੂੰ ਦਿਖਾਈਏ, ਤੇਰਾ ਵੀ ਲੜਕਾ ਦਿਖਾਈਏ। ਉਹ ਹੈਰਾਨ ਹੋ ਗਿਆ ਜੀ ਕਿ ਲੜਕਾ ਮੇਰਾ ਕਿ ਮੇਰੇ ਤਾਂ ਲੜਕਾ ਗੁਜ਼ਰ ਗਿਆ, ਵੀ ਇਹਨੇ ਕਿੱਥੇ ਦਿਖਾਉਣਾ। ਫਿਰ ਬਾਬਾ ਕੁੰਦਨ ਸਿੰਘ ਜੀ ਉਹਨੂੰ ਭੋਰੇ 'ਚ ਲੈ ਕੇ ਗਏ ਨਾਨਕਸਰ। ਮੈਂ ਟੈਲੀਫੋਨ ਨੰਬਰ ਦਿੰਦਾ ਜੀ, ਸਾਰਾ ਕੁਝ ਦਿੰਦਾ, ਕਾਹਲੀ ਨਾ ਕਰੋ, ਟੈਲੀਫੋਨ ਲਓ, ਸੁਣੋ, ਪੁੱਛ ਪੜਤਾਲ ਕਰੋ।
ਬਾਬਾ ਜੀ ਦੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀਆਂ ਸਾਖੀਆਂ ਬਈ ਜ਼ਾਹਰਾ ਕਰਾਮਾਤਾਂ ਵਰਤੀਆਂ, ਜਿਵੇਂ ਪੁੱਛ ਵਾਲੇ ਬਾਬਾ ਜੀ ਨੇ ਬਚਨ ਕੀਤੇ ਸੀ ਵੀ ਸਾਡਾ ਪੁੱਤ ਉਹ ਦੋਨੋਂ ਹੱਥਾਂ ਨਾਲ ਵਰਤਾਓ, ਇਸ ਤਰ੍ਹਾਂ ਵਰਤਾਇਆ ਸਾਰਾ ਕੁਛ। ਤੇ ਫਿਰ ਬਾਬਾ ਬਾਬਾ ਕੁੰਦਨ ਸਿੰਘ ਭੋਰੇ ਚ ਲੈ ਗਏ ਅਤਰ ਸਿੰਘ। ਅਤਰ ਸਿੰਘ ਕਹਿੰਦੇ ਵੀ ਵੀ ਤੂੰ ਅਤਰ ਸਿੰਘ ਤੂੰ ਵੀ ਅਰਦਾਸ ਕਰ, ਅੱਖਾਂ ਮੀਚ ਕੇ ਅਰਦਾਸ ਕਰ ਵੀ ਵੀ ਬਾਬਾ ਜੀ ਮੇਰਾ ਲੜਕਾ ਮੈਨੂੰ ਦਿਖਾ ਦਿਓ। ਤੇ ਉਹਨਾਂ ਅੱਖਾਂ ਮੀਚ ਅਰਦਾਸ ਕੀਤੀ, ਬਾਬਾ ਕੁੰਦਨ ਸਿੰਘ ਆਪ ਅਰਦਾਸ ਕੀਤੀ ਤੇ ਨਾਲ ਤੂੰ ਵੀ ਚਿੱਤ ਚ ਕਰ ਕਰਕੇ ਫਿਰ ਬਾਬਾ ਜੀ ਬਾਬਾ ਕੁੰਦਨ ਸਿੰਘ ਜੀ ਕਹਿੰਦੇ ਵੀ ਅੱਖਾਂ ਜੋ ਖੋਲੀਆਂ, ਉਹਨਾਂ ਨੂੰ ਉਹਨਾਂ ਦਾ ਲੜਕਾ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਦੇ ਚਰਨਾਂ ਵਿੱਚ ਬੈਠਾ ਉਹਨਾਂ ਨੇ ਆਪ ਦੇਖਿਆ। ਮੈਂ ਉਹ ਨਹੀਂ ਗੱਲ ਕਹਿੰਦਾ ਜੀ, ਮੈਂ ਸ਼ਰਧਾਵਾਨ ਤੌਰ ਤੇ ਨਹੀਂ ਗੱਲ ਕਹਿੰਦਾ, ਤੁਸੀਂ ਪੁੱਛ ਪੜਤਾਲ ਕਰੋ ਵੀ ਉਹਨਾਂ ਦਾ ਲੜਕਾ ਉਹਨਾਂ ਬਾਬਾ ਈਸ਼ਰ ਸਿੰਘ ਚਰਨਾਂ ਵਿੱਚ ਬੈਠਾ ਆਪ ਦੇਖਿਆ। ਤੇ ਹੁਣ ਮੈਂ ਇਹ ਵੀ ਦੱਸਾਂ ਜੀ ਗੱਲ, ਉਹ ਇਹ ਪੁੱਛ ਪੜਤਾਲ ਕਰ ਲਈ ਜਿਹੜੇ ਇਹ ਕੋਈ ਇੱਕ ਤਾਂ ਆਮ ਕੋਈ ਅਨਪੜ੍ਹ ਪਰਿਵਾਰ ਤਾਂ ਹੈ ਨਹੀਂ ਗਾ ਜੀ, ਅਨਪੜ੍ਹ ਪਰਿਵਾਰ ਤਾਂ ਹੈ ਨਹੀਂ, ਪੜ੍ਹਿਆ ਲਿਖਿਆ ਪਰਿਵਾਰ ਆ, ਵਾਈਸ ਚਾਂਸਲਰ ਲੱਗਿਆ ਉਹਨਾਂ ਦਾ ਭਰਾ ਡਾਕਟਰ ਪਰਵਿੰਦਰ ਸਿੰਘ ਵਾਈਸ ਚਾਂਸਲਰ। ਉਹਨਾਂ ਦੀ ਨਾ ਮੇਰੇ ਖਿਆਲ ਅਮ, ਉਹਨਾਂ ਦੀ ਵਾਈਫ ਹੋਣੀ ਸ- ਪਿਛਲੇ ਦੋ ਕੁ ਹਫ਼ਤੇ ਹੋਏ ਸਰਵਿਸ, ਮੈਂ ਮੈਨੂੰ ਵੀ ਕਾਰਡ ਆਇਆ ਸੀ ਉਹਨਾਂ ਦੇ ਤੇ ਮੈਂ ਵੀ ਅਫਸੋਸ ਪ੍ਰਗਟ ਕੀਤਾ ਸੀ। ਹਾਂਜੀ, ਤੇ ਮ- ਡਾਕਟਰ ਪਰਵਿੰਦਰ ਸਿੰਘ ਵਾਈਸ ਚਾਂਸਲਰ ਤੇ ਰਾਇਤ ਬਾਹਰਾ ਯੂਨੀਵਰਸਿਟੀ ਚੰਡੀਗੜ੍ਹ ਚ, ਤੇ ਉਹਨਾਂ ਦਾ ਫੋਨ ਨੰਬਰ ਹੈਗਾ nine eight one four eight nine eight one four eight eight nine four seven zero, ਅਠਾਨਵੇਂ ਇੱਕ ਸੌ ਅਠਤਾਲੀ ਉਣਾਨਵੇਂ ਚਾਰ ਸੌ ਸੱਤਰ। ਇੱਕ ਤਾਂ ਉਹਨਾਂ ਦੇ, ਇੱਕ ਦੂਜਾ ਜੀ ਸੁਖਦੇਵ ਸੋਨੀ, ਉਹਨਾਂ ਦੇ ਕਾਫੀ ਉਹਨਾਂ ਨੂੰ ਵੀ ਪਤਾ ਇਸ ਗੱਲ ਦਾ। ਸੁਖਦੇਵ ਸੋਨੀ ਨਾ manufacture engineer and successful business in Portland U S A. ਹਾਂਜੀ, ਸੁਖਦੇਵ ਸਿੰਘ, ਉਹਨਾਂ ਨੇ ਵੀ ਪਤਾ ਇਸ ਗੱਲ ਦਾ, ਉਹਨਾਂ ਨੇ ਵੀ ਉਹਨਾਂ ਪਰਿਵਾਰ ਨਾਲ, ਉਹਨਾਂ ਪ- ਪਰਵਿੰਦਰ ਸਿੰਘ ਦੇ ਪਰਿਵਾਰ ਨਾਲ ਬਹੁਤ ਅੱਛੇ ਸੰਬੰਧ ਹੈ ਜੀ। ਉਹਨਾਂ ਦਾ ਫੋਨ ਨੰਬਰ ਵੀ ਹੈਗਾ ਵੀ ਯੂ ਐਸ ਏ ਦਾ ਤੇ five zero three four eight one nine eight zero five, ਪੰਜ ਸੌ ਤਿੰਨ ਚਾਰ ਸੌ ਇਕਿਆਸੀ ਅਠਾਨਵੇਂ ਸੌ ਪੰਜ। ਜਿੰਨੀਆਂ ਸ਼- ਗੱਲਾਂ ਹੋਈਆਂ ਜੀ, ਜ਼ਾਹਰਾ ਸ਼ਕਤੀਆਂ ਵਰਤੀਆਂ, ਹੱਥਾਂ ਦੇ ਸਰੋਂ ਜੰਮੀਆਂ, ਐ ਨਹੀਂ ਜੀ ਬਾਬਾ ਜੀ ਹੁਣ ਕੋਈ ਲੋਕ ਪ- ਪੂਜਦੇ ਵੀ ਮ- ਵੀ ਬ- ਪੂਜਦੇ, ਇਹ ਨਹੀਂ ਗੱਲ। ਮੇਰੀ ਬਾਂਧੀ ਭਗਤ ਛੁਡਾਏ, ਬਾਂਧੀ ਭਗਤ ਨਾ ਛੁੱਡੇ ਮੋਏ। ਦੇਖੋ ਤੁਸੀਂ ਕਿੱਥੇ ਆਂਦੇ ਵੀ ਕਈ ਨਿੰਦਿਆ ਨਿੰਦਿਆ ਕਰਦੇ ਆ ਤੇ ਨਿੰਦਿਆ ਤਾਂ ਕਿਸੇ ਦੀ ਵੀ ਮ- ਕਰਨੀ ਨਹੀਂ ਚਾਹੀਦੀ। ਗੁਰੂ ਸਾਹਿਬ ਬਾਰੇ ਫਰਮਾਉਂਦੇ ਵੀ ਨ- ਕਿਸੇ ਦੀ ਨਹੀਂ ਕਰਨੀ ਚਾਹੀਦੀ ਨਿੰਦਿਆ, ਤਾਂ ਨਿੰਦਿਆ ਤਾਂ ਹੈ ਹੀ ਮਾੜੀ ਬਹੁਤ ਜ਼ਿਆਦਾ। ਨਾਲੇ ਗੁਰੂ ਸਾਹਿਬ ਫਰਮਾਉਂਦੇ, ਜੋ ਜੋ ਦਿਸੇ ਗੁਰਸਿੱਖੜਾ ਤਿਸ ਨਿਵ ਨਿਵ ਲਗਾ ਪਾਈਏ। ਜੋ ਜੋ ਦਿਸੇ ਗੁਰਸਿੱਖੜਾ, ਗੁਰੂ ਵੱਲ ਮੁੱਖ ਕਰਕੇ ਖੜਾ, ਤਿਸ ਨਿਵ ਨਿਵ ਲਗਾ ਪਾਈਏ। ਉਹਦੇ ਤੋਂ ਆਪਾਂ ਨੂੰ ਉਹਨਾਂ ਦੇ ਚਰਨ ਬਲਿਹਾਰ ਜਾਣਾ ਚਾਹੀਦਾ। ਇਹ ਸਾਖੀ ਹੈ ਜੀ, ਇਹ ਸਾਰੀ ਸਾਖੀ ਬਹੁਤ ਸੋਹਣੀ ਆ। ਬ- ਮੇਰੀਆਂ ਸਾਖੀਆਂ ਜਿੰਨੀਆਂ ਵੀ ਪਾਉਂਗਾ ਜੀ ਤੇ ਵੀ ਇਹ ਵੀ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ। ਤੇ ਦਾਸ ਦਾ ਚੈਨਲ ਆ ਜੀ Dhan Dhan Baba Isher Singh Nanaksar, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤਾਂ ਕਿ ਲੋਕ ਲਾਹਾ ਦੇ ਸਕਣ। ਮੈਂ ਦੋ ਸੌ ਸਾਖੀਆਂ ਵੀ ਪਾ ਚੁੱਕਿਆ ਜੀ ਉਹਦੇ ਵਿੱਚ ਵਿੱਚ ਵੀ ਵੱਧ ਤੋਂ ਵੱਧ ਵੀ ਸਬਸਕ੍ਰਾਈਬ ਕਰੋ ਤੇ ਸੁਣੋ ਤੇ ਲਾਹਾ ਗਾਹਾਂ ਵੀ ਭੇਜੋ ਜੀ, ਇਹ ਬੇਨਤੀ ਆ। ਹੋਰ ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਜੇ ਕੋਈ ਗਲਤ ਲਫ਼ਜ਼ ਆਇਆ ਹੋਵੇ ਤਾਂ ਵੀ ਉਹ ਦਾਸ ਮਾਫੀ ਚਾਹੁੰਦਾ ਵਾਂ। ਜੈਸਾ ਡਿਠਾ ਮੈਂ ਤੈਸੋ ਕਿਹਾ।
ਜੈਸਾ ਡਿਠਾ ਮੈਂ ਤੈਸੋ ਕਿਹਾ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।